ਕੁਝ ਨਹੀਂ ਹੁੰਦਾ। ਪੈਸਾ ਕਮਾਉਣਾ ਤੇ ਬਹੁਤ ਛੋਟੀ ਗੱਲ ਹੈ, ਪਰ ਪਿਆਰ ਕਮਾਉਣਾ ਬਹੁਤ ਔਖਾ ਹੈ। ਮੁਹੱਬਤ ਕਮਾਉਣੀ ਬੜੀ ਔਖੀ ਹੈ, ਸਤਿਕਾਰ ਕਮਾਉਣਾ ਬੜਾ ਔਖਾ ਹੈ। ਕਿਸੇ ਦੀ ਨਿਗਾਹ ਦੇ ਵਿੱਚ ਤੁਹਾਡਾ ਸਤਿਕਾਰ ਹੋਵੇ, ਬੜੀ ਔਖੀ ਗੱਲ ਹੈ। ਬੜੇ ਬੜੇ ਲੀਡਰ ਨੇ, ਵੱਡੇ ਵੱਡੇ ਲੋਕ ਨੇ, ਕੋਈ ਸਤਿਕਾਰ ਨਹੀਂ ਕਰਦਾ। ਹੁਣ ਅਨੰਦਪੁਰ ਸਾਹਿਬ ਮਾਂ ਦੇ ਨਾਂ ਤੇ ਵਸਾਇਆ, ਚੱਕ ਨਾਨਕੀ, ਫਿਰ ਇਹਦਾ ਨਾਂ ਹੀ ਅਨੰਦਪੁਰ ਸਾਹਿਬ ਪਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਪਟਨਾ ਸਾਹਿਬ ਤੋਂ ਆਏ, ਛੋਟੀ ਉਮਰ ਸੀ, ਅਨੰਦਪੁਰ ਸਾਹਿਬ ਨੂੰ ਘੇਰੇ ਪਏ। ਕਿਉਂ ਪਏ? ਜਿਹੜੀ ਗੱਲ ਆਪਾਂ ਸ਼ੁਰੂ ਕੀਤੀ ਸੀ ਮਨੁੱਖੀ ਅਧਿਕਾਰ, ਮਨੁੱਖਤਾ ਦੀ ਗੱਲ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋਈ ਹੈ। ਵਿਸ਼ਵ ਦੇ ਵਿੱਚ ਯੂ ਐਨ ਓ ਤੇ ਹੁਣ ਬਣੀ ਹੈ, ਪਰ ਅਸਲ ਜੇ ਕੇਂਦਰ ਕਿਤੇ ਦੇਖਿਆ ਜਾਵੇ ਨਾ, ਯੂ ਐਨ ਓ ਇੱਕ ਪੰਚਾਇਤ ਹੈ ਨਾ ਜੀ, ਪਰ ਅਸਲ ਪੰਚਾਇਤ ਮਹਾਰਾਜ ਨੇ ਪੰਜ ਪਿਆਰੇ ਇੱਥੇ ਸਾਜੇ ਅਨੰਦਪੁਰ ਸਾਹਿਬ। ਅਸਲ ਕਾਰਵਾਈ ਇੱਥੇ ਪਈ ਬਈ ਜੇ ਇੱਕ ਉੱਚੀ ਜਾਤ ਦਾ ਬੰਦਾ ਘੋੜੇ ਦੀ ਸਵਾਰੀ ਕਰ ਸਕਦਾ ਤੇ ਜਿਹਨੂੰ ਤੁਸੀਂ ਨੀਵੀਂ ਜਾਤ ਦਾ ਕਹਿੰਦੇ ਹੋ ਉਹ ਵੀ ਕਰ ਸਕਦਾ। ਜੇ ਇਹ ਪੜ੍ਹ ਸਕਦਾ ਉਹ ਵੀ ਪੜ੍ਹ ਸਕਦਾ, ਜੇ ਇਹ ਖਾ ਸਕਦਾ ਉਹ ਵੀ ਖਾ ਸਕਦਾ। ਜੇ ਤੂੰ ਤਖਤ ਲਾ ਕੇ ਬਹਿ ਸਕਦਾ, ਤੂੰ ਬਾਦਸ਼ਾਹ ਕਹਾਉਂਦਾ ਹੈ, ਤੇ ਆਮ ਕਿਸਾਨ ਦਾ ਪੁੱਤ ਜਾਂ ਕੋਈ ਕਿਰਤ ਕਰਨ ਵਾਲਾ ਉਹ ਵੀ ਬਹਿ ਸਕਦਾ ਹੈ। ਆਹ ਸੀ ਅਨੰਦਪੁਰ ਸਾਹਿਬ ਦੀ ਆਜ਼ਾਦੀ। ਇਸ ਕਰਕੇ ਬਾਦਸ਼ਾਹਾਂ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਚੰਗੀ ਨਹੀਂ ਸੀ ਲੱਗਦੀ। ਬਾਦਸ਼ਾਹ ਕੌਣ ਸੀ? ਔਰੰਗਜ਼ੇਬ। ਔਰੰਗਜ਼ੇਬ ਦੀ ਜਿਹੜੀ ਸ਼ਖਸੀਅਤ ਆ ਬੜੀ ਮਾੜੀ ਸੀ। ਪਹਿਲਾਂ ਤੂੰ ਆਪਣੇ ਭਰਾ ਸ਼ਾਹਜਹਾਨ ਨੂੰ ਕੈਦ ਕਰਦਾ। ਜਿਹੜਾ ਬੰਦਾ ਆਪਣੇ ਪਿਓ ਨੂੰ ਮਾਰ ਸਕਦਾ ਹੈ ਉਹ ਹਿੰਦੂਆਂ ਦਾ ਕਿੱਥੋਂ ਸਕਾ ਹੋਵੇਗਾ? ਜਿਹੜਾ ਬੰਦਾ ਆਪਣੇ ਭਰਾ ਦਾਰਾ ਸ਼ਿਕੋਹ ਜਾਂ ਹੋਰ ਭਰਾਵਾਂ ਨੂੰ ਮਾਰ ਸਕਦਾ ਹੈ, ਆਪਣੇ ਭਤੀਜਿਆਂ ਦਾ ਕਤਲ ਕਰਵਾ ਸਕਦਾ ਹੈ, ਆਪਣੇ ਪਰਿਵਾਰ ਦਾ ਨਹੀਂ ਜਿਹੜਾ ਬਣਿਆ, ਉਹ ਕਿਸੇ ਦੂਜੇ ਧਰਮ ਦਾ ਕੀ ਬਣੇਗਾ? ਇਹ ਸੀ ਉਹਦੀ ਸ਼ਖਸੀਅਤ। ਗੁਰੂ ਗੋਬਿੰਦ ਸਿੰਘ ਦੀ ਕਲਮ ਦੇ ਵਿੱਚ ਕਿੰਨੀ ਤਾਕਤ ਹੈ, ਤੁਸੀਂ ਹੈਰਾਨ ਹੋਵੋਗੇ। ਇਹਨੂੰ ਜਫਰਨਾਮਾ ਲਿਖ ਕੇ ਭੇਜਿਆ ਸੀ ਮਹਾਰਾਜ ਨੇ। ਅਸੀਂ ਇਹ ਗੱਲਾਂ ਵਿਸ਼ਵ ਦੇ ਵਿੱਚ ਅੱਜ ਦੱਸਣੀਆਂ। ਅੱਜ ਸਟ੍ਰੈਸ ਵੱਧ ਰਿਹਾ ਨਾ, ਤਨਾਅ ਵੱਧ ਰਿਹਾ, ਇਹ ਸਾਰੀਆਂ ਸਮੱਸਿਆਵਾਂ ਦੇ ਹੱਲ ਜਿਹੜੇ ਆ ਸਿੱਖ ਇਤਿਹਾਸ ਵਿੱਚ ਲੁਕੇ ਹੋਏ ਆ। ਵਿਸ਼ਵ ਅੱਜ ਸਭ ਤੋਂ ਵੱਡੀ ਸਮੱਸਿਆ ਸਟ੍ਰੈਸ ਦੀ ਪੈਦਾ ਹੋ ਰਹੀ ਹੈ ਅਮਰੀਕਾ, ਕੈਨੇਡਾ ਦੇ ਵਿੱਚ, ਉਹਨਾਂ ਮੁਲਕਾਂ ਦੇ ਵਿੱਚ ਲੋਕ ਮਾਨਸਿਕ ਤੌਰ ਤੇ ਪਾਗਲ ਹੋ ਰਹੇ ਆ। ਦੇਖੋ ਕਦੇ ਜਾ ਕੇ, ਸਾਨੂੰ ਬੜੇ ਮਿਲਦੇ ਨੇ ਉੱਥੇ। ਉਹਦਾ ਕਾਰਨ ਕੀ ਹੈ? ਕਿਉਂਕਿ ਅਸੀਂ ਖੁਰਾਕ ਨਹੀਂ ਖਾਧੀ, ਮਨ ਦੀ ਖੁਰਾਕ। ਕਿਹੜੀ ਖੁਰਾਕ? ਮਨ ਦੀ ਖੁਰਾਕ। ਅੰਦਰੋਂ ਅਸੀਂ ਕਮਜ਼ੋਰ ਹਾਂ, ਥੋੜਾ ਜਿਹਾ ਕੋਈ ਖਿਆਲ ਭਾਰੂ ਹੋ ਗਿਆ, ਸਟ੍ਰੈਸ ਹੋ ਗਿਆ, ਅੰਦਰ ਸਾਡੇ ਮਜ਼ਬੂਤੀ ਖਤਮ ਹੋ ਰਹੀ। ਮਜ਼ਬੂਤੀ ਕਾਹਦੇ ਨਾਲ ਆਉਣੀ ਹੈ? ਗਿਆਨ ਦੇ ਨਾਲ। ਮਜ਼ਬੂਤੀ ਆਉਣੀ ਸ਼ਬਦ ਦੇ ਨਾਲ।
ਅਸੀਂ ਕਾਹਲੇ ਕਿਉਂ ਪੈ ਜਾਂਦੇ ਹਾਂ? ਮਾੜਾ ਜਿਹਾ ਇੱਕਦਮ ਗਾਲਾਂ ਕੱਢਦੇ ਇੱਕ ਦੂਜੇ ਨੂੰ, ਲੜ ਪੈਂਦੇ ਹਾਂ। ਕਿਉਂ? ਕਿਉਂਕਿ ਅੰਦਰ ਕਮਜ਼ੋਰ ਆ, ਸਹਿਣਸ਼ੀਲਤਾ ਖਤਮ ਹੋ ਗਈ, ਪੇਸ਼ੈਂਸ ਧੀਰਜ ਖਤਮ ਹੋ ਗਿਆ, ਗੁੱਸਾ ਆ ਗਿਆ, ਝਗੜੇ ਹੋ ਗਏ, ਤਲਾਕ ਹੋ ਗਏ। ਸਮਾਜ ਜਿੰਨਾ ਕਮਜ਼ੋਰ ਹੋਵੇਗਾ, ਜਿੰਨਾ ਸ਼ਬਦ ਨਾਲ ਟੁੱਟੇਗਾ, ਓਨਾ ਕਮਜ਼ੋਰ ਹੋਵੇਗਾ। ਇੱਧਰ ਧਿਆਨ ਦਿਓ ਜੀ, ਜਿੰਨਾ ਸ਼ਬਦ ਨਾਲੋਂ ਟੁੱਟਾਂਗੇ, ਗਿਆਨ ਨਾਲੋਂ ਟੁੱਟਾਂਗੇ, ਓਨਾ ਕਮਜ਼ੋਰ ਹੋਵਾਂਗੇ। ਇਸੇ ਕਰਕੇ ਅੱਜ ਰਿਸ਼ਤੇ ਤਿੜਕ ਰਹੇ, ਰਿਸ਼ਤੇ ਟੁੱਟ ਰਹੇ। ਹੁਣ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦੇ ਵਿੱਚ ਮਨੁੱਖੀ ਆਜ਼ਾਦੀ ਦਿੱਤੀ, ਮਨੁੱਖੀ ਹੱਕ ਦਿੱਤੇ, ਮਨੁੱਖੀ ਲੋੜਾਂ ਦੀ ਪੂਰਤੀ ਕੀਤੀ। ਔਰੰਗਜ਼ੇਬ ਜ਼ੁਲਮ ਕਰ ਰਿਹਾ ਸੀ, ਇਸੇ ਧਰਤੀ ਤੋਂ ਆਪਣੇ ਪਿਤਾ ਨੂੰ।